ਦਵਿੰਦਰ।
ਹਾਂਜੀ ਜੀ।
ਚੱਲੀ ਕਿਤੇ?
ਆਹੋ ਚੱਲੀ ਆ।
ਕਿੱਥੇ?
ਆ ਬਸ ਤੈਨੂੰ ਪਤਾ ਹੀ ਆ ਹੁਣ ਜਦੋਂ ਧੀ ਪੁੱਤ ਨੇ ਬਾਹਰ ਜਾਣਾ ਹੋਵੇ, ਨਿੱਕੇ ਮੋਟੇ ਖਰਚੇ ਆ, ਸਮਾਨ ਕੋਈ ਰਹਿ ਨਾ ਜਾਵੇ, ਤੇ ਬਸ ਉਹੀ ਲੈਣ ਚੱਲੀ ਗੌਰਵ ਦਾ ਹੀ।
ਤੇ ਇਕੱਠਾ ਲੈ ਆਉਂਦੇ, ਇੱਕੋ ਵਾਰੀ ਸ਼ਾਪਿੰਗ ਕਰ ਲੈਂਦੇ।
ਉਹ ਵਿੱਚੋਂ ਕਈ ਚੀਜ਼ਾਂ ਭੁੱਲ ਜਾਂਦੀਆਂ ਹੀ ਆ। ਆਹ ਤੇ ਤਾਂ ਮੈਂ ਆਖਣੀ ਮੈਂ ਜਾ ਹੀ ਆਵਾਂ।
ਅੱਛਾ।
ਏਦਾਂ ਕਰਿਓ, ਕੱਪੜੇ ਮੈਂ ਮਸ਼ੀਨ ਤੇ ਰੱਖਤੇ, ਅੱਜ ਮੈਂ ਧੋਤੇ ਨਹੀਂ ਆ, ਫਿਰ ਮੈਂ ਵੀ ਜਾਣਾ ਸੀ, ਲੇਟ ਹੋ ਜਾਣਾ ਵਾ। ਤੇ ਦੂਜੀ ਗੱਲ, ਕੱਦੂ ਬਣਾਇਆ ਗੌਰਵ ਨੇ, ਕੱਦੂ ਨਹੀਂ ਖਾਣਾ, ਉਹਨੂੰ ਨਮਕੀਨ ਵਾਲੇ ਚੌਲ ਬਣਾ ਦਿਓ।
ਉਹ ਤੇ ਚੱਲ ਕੋਈ ਨਹੀਂ, ਮੈਂ ਬਣਾ ਦੂੰਗੀ।
ਹਾਂ ਤੇ ਫਿਰ ਮੈਂ ਟਾਈਮ ਨਾਲ ਜਾਵਾਂ। ਜੋਬਨ ਵਿਚਾਰਾ ਇਦਾਂ ਹੀ ਕੰਮ ਕੁੰਮ ਤੇ ਤੁਰਿਆ ਫਿਰਨ ਡਿਆ, ਉਹ ਵੀ ਨਿਕਲਿਆ ਵਿਚਾਰਾ।
ਆ ਲਓ ਪਾਣੀ।
ਹੂੰ।
ਪਾਣੀ ਲਓ। ਮੇਰੀ ਗੱਲ ਸੁਣੋ।
ਹੂੰ।
ਗੌਰਵ ਥੋੜਾ ਜਿਹਾ ਬੋਲ ਵੀ ਗਿਆ ਤੁਹਾਡੇ ਗਾੜੀ, ਤੁਸੀਂ ਤੇ ਜ਼ਿਆਦਾ ਟੈਨਸ਼ਨ ਲਈ ਜਾਂਦੇ ਹੋ, ਇੰਨੀ ਨਹੀਂ ਦਿਲ ਤੇ ਲਾਈ ਦੀ ਹੋਈ ਦੀ। ਐਦਾਂ ਦੀਆਂ ਨਿੱਕੀਆਂ ਗੱਲਾਂ ਨੂੰ ਆਪਾਂ ਏਦਾਂ ਸੋਚਣ ਲੱਗਾਂਗੇ ਨਾ, ਤੇ ਜਿੱਧਰ ਨੂੰ ਹੀ ਸੋਚੀ ਜਾਣਾ ਉੱਧਰ ਨੂੰ ਸਾਡੇ ਦਿਮਾਗ 'ਚ ਉਹਨਾਂ ਗੱਲਾਂ ਨੇ ਘਰ ਕਰੀ ਜਾਣਾ।
ਤੈਨੂੰ ਤੇ ਨਾਰਮਲ ਗੱਲਾਂ ਲੱਗਦੀਆਂ, ਪਰ ਮੈਨੂੰ ਪੁੱਛ ਕੇ ਵੇਖ ਜਿੰਨਾ ਮੈਂ ਟੁੱਟਾ ਨਾ, ਮਤਲਬ ਸਾਰੀ ਜ਼ਿੰਦਗੀ ਹੋਇਆ ਮਰ ਗਿਆ, ਇੱਕ ਛਿਨ ਦੇ ਵਿੱਚ ਪਰਾਇਆ ਕਰਕੇ ਰੱਖਤਾ, ਜਿੱਦਾਂ ਅਸੀਂ ਕੋਈ ਘਰ ਦੇ ਵਿੱਚ ਹੈਗੇ ਹੀ ਨਹੀਂ, ਕੋਈ ਮਤਲਬ ਹੀ ਨਹੀਂ ਸਾਡੇ ਨਾਲ।
ਗੱਲ ਤੇ ਤੁਹਾਡੀ ਠੀਕ ਆ, ਪਰ ਇਹਨਾਂ ਗੱਲਾਂ ਨੂੰ ਹੁਣ ਸੋਚਣ ਦਾ ਜਾਂ ਦਿਲ ਤੇ ਲਾਉਣ ਦਾ ਕੋਈ ਫਾਇਦਾ ਹੈਗਾ? ਸਿਆਣਿਆਂ ਸੱਚ ਹੀ ਕਿਹਾ ਵਾ ਕਿ ਜਿੱਥੇ ਕੁ ਕੋਈ ਰੱਖੇ ਨਾ, ਉੱਥੇ ਕੀ ਰਹਿਣਾ ਚਾਹੀਦਾ ਵਾ।
ਤੇ ਉਹ ਰਹਿਣਾ ਪਹਿਲਾਂ ਚਾਹੀਦਾ ਸੀ, ਹੁਣ ਜਦੋਂ ਲਾਸਟ ਉਮਰ ਹੋ ਗਈ, ਬੁੱਢੇ ਹੋਣ ਵਾਲੇ ਕਗਾਰ ਤੇ ਆ ਗਏ, ਤੇ ਹੁਣ ਸਾਨੂੰ ਛਿੜਕ ਕੇ ਪਰਾਂ ਮਾਰਿਆ, ਤੇ ਸਾਡੀ ਤਾਂ ਕੋਈ ਮੁੱਲ ਨਹੀਂ ਰਿਹਾ ਸਾਰੀ ਉਮਰ ਦਾ ਨਾ।
ਚੱਲ ਕੋਈ ਗੱਲ ਨਹੀਂ, ਦੁੱਖ ਤੇ ਮੈਨੂੰ ਵੀ ਬੜਾ ਲੱਗਾ, ਪਰ ਅਸੀਂ ਹੁਣ ਉਹ ਗੱਲ ਬਾਰ-ਬਾਰ ਜੇ ਉਹਨਾਂ ਨਾਲ ਛੇੜਾਂਗੇ ਨਾ, ਤੇ ਜਿੱਦਾਂ ਦਾ ਉਹਨਾਂ ਦਾ ਦਿਮਾਗ 'ਚ ਜਿੱਦਾਂ ਦੀ ਸੋਚ ਵਾ ਨਾ, ਉਹਨਾਂ ਨੇ ਪਤਾ ਕੀ ਕਹਿਣਾ ਵਾ ਕਿ ਸਾਡਾ ਪੁੱਤ ਬਾਹਰ ਚੱਲਿਆ ਵਾ ਤੇ ਇਹਨਾਂ ਨੂੰ ਚੰਗਾ ਨਹੀਂ ਲੱਗਣ ਡਿਆ। ਉਹਨਾਂ ਸਿੱਧੇ ਪਾਸੇ ਨੂੰ ਨਹੀਂ ਸੋਚਣਾ, ਨਾ ਦੂਜੇ ਪਾਸੇ ਨੂੰ ਜ਼ਿਆਦਾ ਸੋਚਣਾ ਵਾ। ਬਾਕੀ ਜੋਬਨ ਤੇ ਮੈਨੂੰ ਟੱਕਰਿਆ ਹੀ ਨਹੀਂ ਕੱਲ੍ਹ ਦਾ। ਕੋਈ ਗੱਲ ਨਹੀਂ, ਇੱਥੇ ਆਉਂਦਾ ਵਾ ਤੇ ਮੈਂ ਉਹਦੇ ਨਾਲ ਗੱਲ ਕਰੂੰਗੀ ਥੋੜ੍ਹੀ ਜਿਹੀ।
ਉਹਦੇ ਨਾਲ ਕੀ, ਉਹ ਤੇ ਭਿੱਜੀ ਬਿੱਲੀ ਆ, ਉਹਨੇ ਕੀ ਉਹਨੇ ਗੱਲ ਕਰਨੀ, ਉਹਨੇ ਕਿਤੇ ਮਰਦਾਂ ਵਾਲੀ ਗੱਲ ਕਰਨੀ? ਲੁਕਦਾ ਫਿਰਦਾ ਵੀ ਵੀਰ ਨੇ ਪਤਾ ਨਹੀਂ ਕੀ ਕਹਿ ਦੇਣਾ ਵਾ ਜਾਂ ਮੈਂ ਕੀ ਕਰ ਲਿਆ। ਤੂੰ ਤੂੰ ਆ ਕੇ ਅੱਖ ਨਾਲ ਅੱਖ ਮਿਲਾ, ਨਹੀਂ ਤੇ ਜਾਣ ਦੇ ਪਰਾਂ।
ਅਸਲ ਵਿੱਚ ਨਾ ਉਹਨੇ ਇਹ ਕੰਮ ਕਰ ਤੇ ਲਿਆ ਵਾ, ਪਰ ਸ਼ਰਮਿੰਦਾ ਜਿਹਾ ਹੋ ਗਿਆ ਥੋੜ੍ਹਾ, ਤਾਂ ਕਰਕੇ। ਕੋਈ ਗੱਲ ਨਹੀਂ, ਜੋ ਹੋ ਗਿਆ ਉਹ ਹੁਣ ਬਦਲ ਤੇ ਜਾਣਾ ਨਹੀਂ ਆ, ਤੇ ਜੋ ਹੋਣ ਵਾਲਾ ਵਾ ਨਾ ਉਹਨੂੰ ਹੋਣ ਦਿਓ। ਹੁਣ ਤੇ ਵੇਖ ਕੇ ਵੀ ਨਜ਼ਰਅੰਦਾਜ਼ ਕਰ ਦਿਓ, ਕਿਉਂਕਿ ਜੇ ਤੁਸੀਂ ਬੋਲੋਗੇ ਨਾ ਤਾਂ ਉਹ ਚੀਜ਼ ਦਾ ਗਲਤ ਮਤਲਬ ਨਿਕਲਣਾ ਵਾ। ਤੇ ਉੱਠ ਕੇ ਨਹਾਓ ਧੋਵੋ, ਕੰਮ ਧੰਦਾ ਕਰੋ, ਐਵੇਂ ਨੀ ਨਿੱਕੀ ਜਿਹੀ ਗੱਲ ਦੀ ਟੈਨਸ਼ਨ ਲਈ ਜਾਈਦੀ ਹੋਈ ਦੀ। ਜ਼ਿਆਦਾ ਸੋਚਿਆ ਹੁਣ ਕੋਈ ਬਦਲ ਜਾਣਾ ਵਾ।
ਚੱਲ ਸਾਡੇ ਨਾਲ ਗੱਲਾਂ ਨੂੰ, ਕੁੜੀ ਸਾਰੀ ਦਿਹਾੜੀ ਪੜ੍ਹਨ ਜਾਂਦੀ ਆ ਕਾਲਜ, ਸ਼ਾਮ ਨੂੰ ਆਉਂਦੀ ਆ, ਉਹਨੂੰ ਚੱਜ ਨਾਲ ਪਰੋਸ ਕੇ ਵਧੀਆ ਤਰ੍ਹਾਂ ਰੋਟੀ ਪਾਣੀ ਪੈਕ ਕਰਕੇ ਦਿਆ ਕਰ, ਆਉਂਦੀ ਨੂੰ ਦੁੱਧ ਦਾ ਗਲਾਸ ਦਿਆ ਕਰ।
ਉਹ ਦਿੰਨੀ ਆ ਸਾਰਾ ਕੁਛ, ਅੱਜ ਕੱਲ੍ਹ ਟਿਊਸ਼ਨ ਵੀ ਜਾਂਦੀ ਨਾ, ਸਾਡੇ ਕੋਲ ਤਾਂ ਰਾਤ ਹੀ ਕੱਟਣ ਆਉਂਦੀ ਆ। ਕੋਈ ਗੱਲ ਨਹੀਂ, ਅੱਜ ਉਹਨੂੰ ਕਹਿੰਦੀ ਆ ਵੀ ਥੋੜ੍ਹਾ ਜਿਹਾ ਖਾਣ ਪੀਣ ਵੱਲ ਵੀ ਧਿਆਨ ਦੇ।
ਫਰੂਟ ਮੈਂ ਲਿਆਉਣਾ ਉੱਦਾਂ ਹੀ ਪਿਆ ਰਹਿੰਦਾ, ਕੱਟ ਕੇ ਦਵੇਂਗੀ ਤੇ ਕੋਈ ਖਾਊਗਾ।
ਇਹ ਤੇ ਗੱਲ ਹੈ।
ਹਾਂ।
ਲੈ ਗੱਲਾਂ ਗੱਲਾਂ 'ਚ ਮੈਂ ਤੇ ਭੁੱਲ ਹੀ ਗਈ, ਕਹਿਣ ਡਈ ਸੀ ਗੌਰਵ ਨੇ ਕੱਦੂ ਖਾਣਾ ਨਹੀਂ ਆ, ਉਹਨੂੰ ਚੌਲ ਬਣਾਦਾ ਪਹਿਲਾਂ ਲੂਣ ਵਾਲੇ।
ਚਾਹ ਘੁੱਟ ਬਣਾ ਦੇ ਮੈਨੂੰ ਫਿੱਕੀ ਜੀ। ਕੰਮ ਹੀ ਕਰੀ ਜਾਂਦੀ ਇਹਦੇ ਪੋਚੇ ਹੀ ਨਹੀਂ ਮੁੱਕਦੇ ਕਿਤੇ। ਕਿੰਨੀ ਵਾਰ ਮੈਂ ਇਹਨੂੰ ਆਖਿਆ ਚਾਹ ਬਣਾ ਦੇ, ਚਾਹ ਬਣਾ ਦੇ, ਇਹਨੇ ਕੀ ਮੈਨੂੰ ਸਾਂਭਣਾ ਵਾ। ਮਹਾਰਾਜ ਮੇਰੇ ਤੇ ਘਰ ਪੈਰ ਚੱਲਦੇ ਹੀ ਰਹਿਣ ਤੇ ਚੰਗਾ। ਹੁਣ ਇਹ ਨਹੀਂ ਆਖੇ ਲੱਗਦੀ, ਮੁੜ ਕੇ ਇਹਨੇ ਕਿੱਥੋਂ ਲੱਗਣਾ ਵਾ।
ਹਾਂਜੀ ਮੰਮੀ, ਬਣਾਉਂਦੀ ਜੇ। ਬੰਦਾ ਪੁੱਛੇ ਵੀ ਏਡੀ ਵੀ ਨਹੀਂ ਬਿਮਾਰ ਵੀ ਆਪਣੇ ਜੋਗੀ ਇੱਕ ਗਲਾਸੀ ਚਾਹ ਨਹੀਂ ਬਣਾ ਕੇ ਪੀ ਸਕਦੀ। ਉਹ ਹੀ ਆਖਣਾ ਕਿ ਮੰਜੇ ਨਾਲ ਹੀ ਜੁੜੀ ਰਵਾਂ ਕਿ ਮੰਜੇ ਤੋਂ ਨਾ ਉੱਠਾਂ। ਹੁਣ ਮੈਂ ਆ ਜੂ ਗਈ ਆ ਤੇ ਹੁਣ ਚਾਹ ਦੀ ਗਲਾਸੀ ਵੀ ਮੰਜੇ ਤੇ ਹੀ ਆਉਣੀ ਚਾਹੀਦੀ ਆ।
ਕਈ ਵਾਰੀ ਆਖਿਆ ਵੀ ਬੂਹਾ ਬੰਦ ਰੱਖਿਆ ਕਰੋ, ਖੁੱਲਾ ਹੀ ਛੱਡ ਛੱਡਦੀ ਆ।
ਲੈ। ਸਤਿ ਸ਼੍ਰੀ ਅਕਾਲ ਦੀਦੀ।
ਭਾਬੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਆ?
ਬੜਾ ਵਧੀਆ। ਸਵੇਰ ਦਾ ਕਾਂ ਲਾਉਣ ਡਿਆ ਸੀ, ਮੈਂ ਕਿਹਾ ਜ਼ਰੂਰ ਅੱਜ ਕੋਈ ਪ੍ਰਾਹੁਣਾ ਆਊਗਾ।
ਵੇਖ ਲਾ ਫਿਰ ਮੈਂ ਆ ਗਈ।
ਹਮ, ਚਲੋ ਮੈਂ ਧੋ ਕੇ ਆਈ ਜੇ।
ਹਾਂਜੀ ਵੇਖਾਂ ਹਾਂ, ਮੁੰਡੇ ਮੇਰੇ ਦੋਤੇ ਦੀਆਂ ਬਾਹਰ ਜਾਣ ਦੀਆਂ ਤਿਆਰੀਆਂ ਹੋਣ ਡੀਆਂ ਤੇ ਨਾਨੀ ਘੋੜੇ ਵੇਚ ਕੇ ਸੁੱਤੀ ਆ, ਕਿਤੇ ਕੋਈ ਟੈਨਸ਼ਨ ਨਹੀਂ ਆ। ਮੰਮੀ, ਮੰਮੀ ਸਤਿ ਸ੍ਰੀ ਅਕਾਲ।
ਨੀ ਕੀ ਆ?
ਮੈਂ ਦਵਿੰਦਰ, ਤਾਂ ਉੱਠ।
ਨਹੀਂ ਮੇਰੇ ਕੋਲ ਨਹੀਂ ਉੱਠਿਆ ਜਾਂਦਾ, ਮੇਰੀ ਸ਼ੂਗਰ ਬੜੀ ਵਧੀਆ।
ਹਾਏ ਹਾਏ, ਸ਼ੂਗਰ ਤੇ ਤੈਨੂੰ ਹੈ ਹੀ ਨਹੀਂ, ਤੂੰ ਨਹੀਂ ਮੈਨੂੰ ਸ਼ੂਗਰ ਵਧੀ ਝੂਠ ਬੋਲਦੀ ਆ।
ਪਤਾ ਨਹੀਂ ਡਾਕਟਰ ਨੇ ਦੱਸਿਆ, ਮੈਂ ਨਾਲੇ ਦਵਾਈ ਖਾ ਕੇ ਪਈ ਆ, ਮੇਰੇ ਕੋਲ ਨਹੀਂ ਉੱਠਿਆ ਜਾਂਦਾ।
ਆਹੋ ਡਾਕਟਰਾਂ ਦੇ ਮਗਰ ਲੱਗ ਜਾ, ਮੇਰੀ ਨਾ ਮੰਨੀ, ਮੈਨੂੰ ਵੇਖ ਕੇ ਖਰੇ ਹੋਗੇ ਇਸ ਮਾਰ ਲਈ, ਤਾਂ ਉੱਠ।
ਤੁਹਾਨੂੰ ਗੱਲਾਂ ਆਉਂਦੀਆਂ ਵਾ।
ਹੈ ਦੱਸ ਭਾਬੀ ਜੀ, ਮੰਮੀ ਦੇ ਹੋਸ਼ ਨਹੀਂ ਕਰਨ ਡੇ ਕਿਤੇ, ਸੱਤ ਨਹੀਂ ਕੋ ਸੱਤ ਉੱਠੇ ਹੀ ਨਹੀਂ, ਕੀ ਗੱਲ ਆ?
ਮੰਮੀ ਕੀ ਹੋਇਆ ਵਾ? ਤੁਹਾਡੀ ਧੀ ਆਈ ਤਾਂ ਉੱਠ ਕੇ ਬਹੁਤ ਤੁਸੀਂ ਉਹ ਗੱਲ।
ਇਹ ਤੇ ਪੂਰੇ ਡੈਡ ਹੋਏ ਪਏ ਜਿੱਦਾਂ, ਉੱਠੋ ਤਾਂ।
ਨਹੀਂ ਮੇਰੇ ਕੋਲ ਨਹੀਂ ਉੱਠਿਆ ਜਾਂਦਾ।
ਇੱਥੇ ਆਓ ਦੀਦੀ। ਕੱਖ ਨਹੀਂ ਦੀਦੀ, ਆਹ ਦਵਾਈ ਲਿਆਏ ਟੈਸਟ ਕਰਾ ਕੇ, ਮਾੜੀ ਜੀ ਸ਼ੂਗਰ ਵਧੀ ਆਈ ਤੇ ਉਹ ਹੀ ਟੈਨਸ਼ਨ ਲਈ ਜਾਂਦੇ ਖਰੇ ਪਤਾ ਨਹੀਂ ਕੀ ਹੋ ਗਿਆ।
ਹਾਂ
ਕੁਛ ਨਹੀਂ, ਏਡੀ ਗੱਲ ਵੀ ਨਹੀਂ ਕੋਈ।
ਕਿੰਨੀ ਆਈ ਸ਼ੂਗਰ?
ਕੋਈ ਨਹੀਂ, ਕਿੰਨੀ ਥੋੜੀ ਵਧੀ ਸੀ, ਇੰਨੀ ਤੇ ਨਹੀਂ ਵਧੀ, ਢਾਈ ਸੌ ਦੇ ਲਾਗੇ ਬੰਨੇ ਹੋਣੀ ਆ।
ਜਿੱਦਾਂ ਮੇਰੇ ਕੋਲ ਕੋਈ ਦਵਾਈ ਲੈ ਆਉਂਦੇ, ਦਵਾਈ ਲਿਆਏ ਆ?
ਆਂਦੇ ਤਾਂ ਹੈਗੇ, ਮੈਂ ਲਿਆਈ ਉਦੋਂ ਦੇ ਇਦਾਂ ਪਏ ਹੀ ਉਹ ਆਣ ਕੇ।
ਕਿਤੇ ਲੜੀਆਂ ਬੋਲੀਆਂ ਤੇ ਨਹੀਂ, ਮੈਨੂੰ ਦੱਸ ਦੋ ਸੱਚ।
ਨਹੀਂ ਮੈਂ ਕਿਹੜੀ ਗੱਲੋਂ ਬੋਲਣਾ ਸੀ।
ਚੱਲ ਪਾਣੀ ਪਿਆਲ ਮੈਨੂੰ ਘੁੱਟ।
ਉੱਠੋ ਤਾਂ ਮੰਮੀ, ਉੱਠੋ ਤਾਂ ਮੈਂ ਪਾਣੀ ਲਿਆਉਣੀ।
ਮਾਤਾ ਉੱਠ, ਮੇਰੇ ਨਾਲ ਗੱਲ ਕਰ, ਕੋਈ ਦੁੱਖ ਦੀ ਕੋਈ ਸੁੱਖ ਦੀ। ਉਧਰ ਤਿਆਰੀਆਂ ਚ ਹੋਣ ਡੀਆਂ ਦੋਤੇ ਦੇ ਜਾਣ ਦੀਆਂ, ਉੱਠ ਅੱਗਾ।
ਨਹੀਂ ਖਲੋ ਜਾ, ਨਹੀਂ ਮੈਂ ਆਪੇ ਉੱਠਦੀ ਹਾਂ।
ਦੱਸ।
ਚੱਲ ਆਪੇ ਉੱਠ ਜਾ ਫਿਰ।
ਹਾਏ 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 ਮੈਨੂੰ ਪਤਾ ਜਿੱਧਰ ਆਈ ਆ, ਪੈਸੇ ਹੀ ਲੈਣ ਆਈ ਹੋਣੀ ਆ। ਮਨਾ ਚੰਗਾ ਚਾਹੁੰਨਾ ਤੇ ਕੇਸ ਹੀ ਮਾਰ ਜਾ, ਉੱਠ ਹੀ ਨਾ। ਮੇਰੇ ਕੋਲ ਕਿਹੜੇ ਪੈਸੇ ਹੈਗੇ ਜਿਹੜੇ ਇਹਨੂੰ ਮੈਂ ਦੇਣੇ ਆ? ਹਾਂ ਵੀ ਮੈਂ ਕਰ ਦਿੱਤੀ। ਮਨਾ ਹੁਣ ਤੇ ਉੱਠੀ ਨਾ ਤੇ ਚੰਗਾ ਹੀ।
ਮੰਮੀ ਉੱਠ, ਕੀ ਸੋਚ ਡੈ ਪਈ ਆ? ਉੱਠ ਮਾੜਾ ਜਿਹਾ, ਲੈ ਮੈਂ ਠਾਲਾਂ। ਹਾਂ
ਨਹੀਂ, ਮੇਰੇ ਕੋਲ ਉੱਠਿਆ ਨਹੀਂ ਜਾਂਦਾ, ਕੀ ਸਤਾਉਣੀ ਹੁੰਦੀ ਆ।
ਮਾੜੀ ਜਿਹੀ ਢੋਲ ਆ ਕੇ ਬਹਿ ਆਏ, ਕੋਈ ਦੁੱਖ ਦੀ ਸਕਦੀ ਮਾਵਾਂ ਧੀਆਂ। ਉੱਠ, ਉੱਠ ਮੇਰੀ ਮਾਂ, ਮਾੜਾ ਜਿਹਾ ਲੈ ਮੈਂ ਤਾਂ ਕਰਾਂ। ਉੱਠ ਜਾ, ਉੱਠ ਜਾ, ਮਾਰ ਸ਼ੇਰ ਬਣ ਸ਼ੇਰ, ਇਧਰ ਨੂੰ ਲਾ, ਕੰਧ ਨਾਲ ਲੱਗ ਲੈ, ਏਦਾਂ ਸਰਾਣਾ ਲਾ ਦਿੰਨੀ। ਚੱਲ ਵੇ ਥੱਲੇ ਫੋਨ ਰਾ ਰਾ ਸੁੱਤੀ ਆ ਤੇ ਉਹ ਦੰਦੀ ਆ। ਹੁਣ ਸੁਣਾ ਮੈਨੂੰ। ਨਹੀਂ ਸ਼ੂਗਰ ਵਧੀਆ ਤੇ ਪਰਹੇਜ ਰੱਖ, ਬਦਾਮ ਦੀਆਂ ਗਿਰੀਆਂ ਤੇ ਤੇਰੇ ਸਰਾਣੇ ਥੱਲੋਂ ਨਿਕਲਣ ਡਈਆਂ, ਖਾਣੀ ਹੁੰਨੀ ਆ?
ਨਹੀਂ, ਮੈਂ ਕਿੱਥੋਂ ਖਾਧੀਆਂ, ਉਹਨੇ ਕਿਤੇ ਰੱਖੀਆਂ ਹੋਣੀਆਂ ਖਸਮਾਂ ਨੂੰ ਖਾਣੀਆਂ, ਮੈਂ ਕਿਹੜੀਆਂ ਖਾਂਦੀ।
ਉਹ ਖਾਂਦੀ ਆ। ਅੱਛਾ ਮਾਤਾ, ਮੰਮੀ ਪੈਸੇ ਪੈਸੇ
ਵੇਖ ਲਾ ਮਾਂ ਵੱਲ ਨੀ ਤੂੰ ਵੇਖਨੀ ਵੀ ਮੈਂ ਬਿਮਾਰ ਪਈ।
ਤੇ ਮਾਂ ਤੇ ਪੂਰੀ ਦੀ ਪੂਰੀ ਮੇਰੇ ਗਾੜੀ ਪਈ, ਮੈਂ ਮਾਲ ਕੀ ਵੇਖਾਂ, ਵੇਖਣ ਤੇ ਡਈ ਆ। ਸਾਰੇ ਰਿਸ਼ਤੇਦਾਰਾਂ ਪੈਸੇ ਦੇ ਦਿੱਤੇ ਆ, ਬਸ ਤੂੰ ਹੀ ਰਹਿ ਗਈ ਆ। ਕੰਮ ਹੁਣ ਕੰਡੇ ਤੇ ਹੀ ਆਇਆ ਵਾ, ਬਸ ਤੇਰੀ ਵੇਟ ਆ ਥੋੜੀ ਜੀ। ਹੁਣ ਬਗਾਨੀ ਧੀ ਦੇ ਲਾਗੇ ਗੱਲਾਂ ਕਰਦੀਆਂ ਹੀ ਚੰਗੀਆਂ ਲੱਗਦੀਆਂ, ਉਹਨਾਂ ਕਹਿਣਾ ਮਾਵਾਂ ਧੀਆਂ ਪੈਸੇ ਤੋਂ ਹੀ ਚੂ ਚੂ ਕਰਦੀਆਂ ਰਹਿੰਦੀਆਂ ਵਾ। ਤੇ ਹੁਣ ਤੂੰ ਦੇ ਤੇ ਮੈਂ ਜਾਵਾਂ ਮੁੜ ਕੇ। ਹੈਂ, ਆ ਜਾ। ਮੰਮੀ ਤੇ ਜ਼ਿਆਦੀ ਹੈ ਨਾ ਢਿੱਲੀ ਜਿਹੀ ਹੋਈ ਆ।
ਨਹੀਂ ਠੀਕ ਆ ਵੇ, ਬਹਿ ਤੇ ਗਏ। ਮੰਮੀ ਤੁਸੀਂ ਤੇ ਨਹੀਂ ਪਾਣੀ ਪੀਣਾ ਲਿਆਵਾਂ?
ਮੈਂ ਮੰਮੀ ਨੂੰ ਤੇ ਦੇਣਾ, ਮੈਂ ਨਾਲ ਹੀ ਲੈ ਆਉਂਦੀ ਘੁੱਟ।
ਮੈਂ ਕਿਹਾ ਪਤਾ ਨਹੀਂ ਤੁਸੀਂ ਚਾਹ ਮੰਗਣ ਡਏ ਸੀ ਆ। ਚੱਲ ਮੈਂ ਲਿਆਉਂਦੀ।
ਚਾਹ ਪੀਤੀ ਨਹੀਂ ਅਜੇ?
ਬੜੀ ਵਾਰ ਕਿਤੇ ਆਵਾਜ਼ਾਂ ਮਾਰੀਆਂ, ਪੋਚਾ ਹੀ ਫੇਰੀ ਜਾਂਦੀ, ਅੱਜ ਦੀ ਨਹੀਂ ਕਿਤੇ ਇਹਨੂੰ ਆਵਾਜ਼ਾਂ ਮਾਰਨ।
ਹਾਏ ਮੰਮੀ ਨਾਸ਼ਤਾ ਆਇਆ ਕਰ, ਕੰਮ ਵੀ ਬੜਾ ਜ਼ਰੂਰੀ ਆ।
ਹੈਂ?
ਕੱਲੀ ਜਾਣੀ ਕਿੱਥੇ ਕਿੱਥੇ ਹੱਥ ਮਾਰੇ, ਹੱਥ ਤੇ ਦੋ ਹੀ ਆ।
ਚੰਗਾ ਚੰਗਾ।
ਹਾਂ, ਇੱਕ ਪਾਸੇ ਪੋਚਾ ਬਣਾ ਦੇ ਤੇ ਇੱਕ ਪਾਸੇ ਚਾਹ ਬਣਾ ਦੇ, ਤੈਨੂੰ ਲਾ ਦੇ ਹਨਾ।
ਹਾਏ ਹਾਏ, ਚੰਗੇ ਭਲੇ ਗੁਰਦੁਆਰਿਓਂ ਆਏ, ਆਣ ਕੇ ਚਾਰ ਰੋਟੀਆਂ ਖਾ ਕੇ ਲੰਮੇ ਪਏ ਆ। ਜਦੋਂ ਦੀ ਕੁੜੀ ਆਈ ਉਦੋਂ ਦਾ ਤਾਂ ਹੀ ਨਹੀਂ ਉੱਠਣ ਡਏ, ਪਤਾ ਨਹੀਂ ਮੈਨੂੰ ਖਰੇ ਬਦਨਾਮ ਕਰਨਾ ਸੀ ਵੀ ਕੁੜੀ ਆਖੂ ਮੇਰੀ ਮਾਂ ਇੰਨੀ ਬਿਮਾਰ ਸੀ ਤੇ ਇਹਨੇ ਧਿਆਨ ਨਹੀਂ ਰੱਖਿਆ। ਸਮਝ ਨਹੀਂ ਆਉਣ ਡਈ ਕੀ ਹੋਇਆ ਇਹਨੂੰ। ਕੁੜੀ ਨੂੰ ਵੇਖ ਕੇ ਤੇ ਐ ਹੋ ਗਏ ਜਿਵੇਂ ਆ ਬੜੇ ਚਿਰ ਦੇ ਬਿਮਾਰ ਆ ਕਿਤੇ।
ਜੀ ਆ ਜਾਓ ਜੀ, ਚਾਹ ਨਾ ਬਣਾਇਓ, ਗਰਮੀ ਆ। ਆਇਓ ਪਹਿਲਾਂ ਦੋ ਚਾਰ ਗੱਲਾਂ ਕਰ ਲਈਏ।
ਮੈਂ ਤਾਂ ਲੱਗੀ ਹਾਂ ਚਾਹ ਹੀ ਧਰਨ ਦੀਦੀ।
ਉਹ ਨਹੀਂ ਨਹੀਂ ਅਜੇ ਨਹੀਂ, ਗਰਮੀ ਬੜੀ ਲੱਗੀ ਆ ਤੇ ਕਿਸੇ ਚਾਹ ਦਾ ਜੀਅ ਨਹੀਂ ਕਰਦਾ।
ਹੋਰ ਠੀਕ ਆ ਘਰੇ ਗੌਰਵ ਹੋਣੀ ਸਾਰੇ ਵਧੀਆ?
ਹਾਂਜੀ ਠੀਕ ਠਾਕ ਆ।
ਭਾਜੀ ਠੀਕ ਆ?
ਹਾਂਜੀ।
ਤੇ ਲੈ ਆਉਣਾ ਸੀ ਭਾਜੀ ਨੂੰ ਵੀ ਨਾਲ ਹੀ।
ਭਾਜੀ ਨੇ ਤੇ ਮੈਨੂੰ ਘੱਲਿਆ ਵਾ, ਮੈਂ ਕਹਿਣ ਡਈ ਇਹੋ ਜਿਹੇ ਫੋਨ ਤੇ ਵੀ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਤੇ ਮੈਂ ਤੇ ਮੰਮੀ ਨੂੰ ਸੁਣਾ ਦਿੱਤਾ ਸੀ ਵੀ ਭੈਣ ਭਰਾਵਾਂ ਬੜਾ ਹੀ ਸਾਥ ਦਿੱਤਾ ਵਾ। ਤੇ ਹੁਣ ਮੈਂ ਤੇ ਪੁੱਛੇ ਨਹੀਂ ਮੰਮੀ ਨੂੰ ਪੈਸੇ, ਪੁੱਛੇ ਹੀ ਇਹਦੇ ਜਵਾਈ ਨੇ ਆ। ਤੇ ਮੈਂ ਕਹਿਣ ਡਈ ਹਾਂ ਵੀ ਮਾਰੋ ਹੱਲਾ ਕੀਤਾ ਵੀਰ ਜੀ ਨੂੰ ਫੋਨ, ਕੀ ਆਂਦੇ?
ਨਹੀਂ ਮੰਮੀ ਨੂੰ ਕਹੋ ਕਿ ਦੇਣ ਕਿ ਮੰਮੀ ਦਓ ਕਿ ਦੱਸ ਦੇਣੇ ਕਿਉਂ ਨਹੀਂ ਆ?
ਮੰਮੀ ਪੈਸੇ ਘਰ ਉਹ ਸਾਰਾ ਕੁਛ ਹੋ ਗਿਆ ਵਾ ਹਨਾ, ਬਸ ਹੁਣ ਇਹੋ ਪੈਸਿਆਂ ਦੇ ਕੰਮ ਅੜਿਆ ਹੀ ਤੁਹਾਡੇ ਵਾਲੇ ਤੇ।
ਦੀਦੀ ਮੈਨੂੰ ਜਿੱਦਣ ਦਾ ਮੰਮੀ ਨੇ ਗੱਲ ਕੀਤੀ ਮੇਰੇ ਨਾਲ, ਮਾੜੀ ਜੀ ਕੀਤੀ ਗੱਲ ਵੀ ਪੈਸੇ ਮੰਗਦੇ, ਮੈਂ ਉਦੋਂ ਦਾ ਪੁੱਛ ਲਓ, ਮੈਂ ਕਿਹਾ ਮੈਂ ਕਿਹਾ ਵੀ ਜਿੰਨਾ ਹੋ ਸਕਦਾ ਜਿੰਨੀ ਮਦਦ ਅਸੀਂ ਕਰਨੀ ਹੋਰ ਕਿਹਨੇ ਕਰਨੀ, ਮੈਂ ਕਿਹਾ ਕਰੋ।
ਟਿਕਟ ਟੁਕਟ। ਹਾਂ ਮੈਂ ਤੇ ਉਦੋਂ ਹੀ ਆ।
ਨਾਲੇ ਮੰਮੀ ਦੇ ਕੋਲ ਆ ਦੀਦੀ, ਤਿੰਨ ਚਾਰ ਮਹੀਨੇ ਹੋ ਗਏ ਪੈਸੇ ਆਉਣ ਡਏ, ਕਿੱਥੇ ਗਏ?
ਹਾਂ
ਮੰਮੀ ਦੇ ਕੋਲ ਹੀ ਆ। ਸਾਡੇ ਕਿਤੇ ਖਰਚੇ ਕਿੰਨੇ ਜਿਹੇ ਅਕਸਰ ਨੂੰ ਜਿਹੜੇ।
ਮੈਂ ਤੇ ਅੱਗੇ ਜਿੱਦਣ ਗੱਲ ਕੀਤੀ ਮੰਮੀ ਨੇ, ਮੈਂ ਕਿਹਾ ਭਾਬੀ ਦਾ ਸੁਭਾਅ ਏਦਾਂ ਦਾ ਨਹੀਂ, ਮੰਨੂ ਨਾ ਭਾਵੇਂ ਉਹਦੀ ਹੋਵੇ ਥੋੜੀ ਨੋਕ ਝੋਕ, ਪਰ ਮੇਰੀ ਤੇ ਤੇ ਜਾਨ ਵਾਰਦੀ ਮੇਰੀ ਭਰਜਾਈ। ਤੇ ਹੁਣ ਨਾ ਸਗੋਂ ਮਾਰੋ ਹੱਲਾ, ਤੇ ਮੈਂ ਤੇ ਹੁਣ ਘਰਦਿਆਂ ਨੂੰ ਤੇ ਬਾਜੀ ਲਾਇਆ ਸੀ ਵੀ ਸੌ ਕੰਮ ਪੁੱਛਦੀ ਮੇਰੀ ਜਠਾਣੀ ਕਿੱਥੇ ਚੱਲੀ ਆ, ਮੈਂ ਕਿਹਾ ਨਿੱਕੀ ਨਿੱਕੀ ਸ਼ਾਪਿੰਗ ਕਰਨ ਵਾਲੀ ਆ, ਨਿੱਕਾ ਮੋਟਾ ਖਰਚਾ ਵਾ ਤੇ ਮੈਂ ਲੈ ਆਵਾਂ, ਸਮਾਨ ਲਿਆਉਣਾ ਹੀ ਪੈਂਦਾ ਤੈਨੂੰ ਪਤਾ। ਤੇ ਮੈਂ ਜਿਹੜੀ ਬੱਸੇ ਆਈ ਮੈਂ ਉਸੇ ਮੁੜ ਜਾਣਾ ਵਾ, ਤੇ ਤੁਸੀਂ ਹੁਣ ਇਹ ਕੰਮ ਕਰੋ। ਹੈਂ
ਮੈਨੂੰ ਨਾ ਸਤਾਓ, ਮੈਂ ਕਿੱਥੋਂ ਦੇਣੇ ਪੈਸੇ? ਥੋੜੇ ਜਿਹੇ ਹੈਗੇ ਸੀ, ਮਨੂ ਨੇ ਲੱਲੇ ਆ।
ਹਾਏ ਇੱਕ ਤੇ ਮੈਨੂੰ ਸਮਝ ਨਹੀਂ ਆਉਂਦੀ ਮੰਮੀ ਤੇਰੀ, ਮੰਨੂ ਨੇ ਲੈ ਲਿਆ, ਫਲਾਣਾ ਕੰਮ ਕੀਤਾ, ਮੰਨੂ ਨੂੰ ਪਾ ਤੇ ਮੰਨੂ ਹੀ ਤੇਰੇ ਵਾਸਤੇ ਹੋ ਗਈ ਸਭ ਕੁਝ। ਮੈਂ ਹੁਣ ਜਿਹੜੀ ਤਰਲੇ ਮਾਰਦੀ ਗਿੜਗੜਾਉਂਦੀ ਤੇਰੇ ਗਾੜੀ ਵੀ ਮੈਨੂੰ ਵੀ ਹੁਣ ਜ਼ਰੂਰਤ ਵਾ, ਮੈਂ ਕੀ ਉੱਥੇ ਨੱਕ ਲੈ ਕੇ ਜਾਣਾ ਵਾ? ਅਗਲੇ ਨੇ ਮੈਨੂੰ ਗੱਲਾਂ ਕਰਨ ਨਹੀਂ ਹਟਣਾ ਵੀ ਲੈ ਤੇਰੀ ਮਾਂ ਨੂੰ ਮੈਂ ਪੈਸੇ ਪਹਿਲੀ ਵਾਰੀ ਪੁੱਛੇ ਤੇ ਤਈ ਵਰਗਾ ਜਵਾਬ ਦਿੱਤਾ, ਮੰਮੀ ਏਦਾਂ ਨਾ ਕਰ ਪੈਸੇ ਦੇ ਦੇ।
ਅੱਜ ਜਿੱਦਾਂ ਤੂੰ ਮੰਗਣ ਆ ਗਈ, ਉਹ ਵੀ ਆ ਗਈ ਤੇ ਕੀ ਆਂਦੀ ਫਿਰ ਮੈਂ? ਉਦੋਂ ਹੈਗੇ ਸੀ ਮੇਰੇ ਕੋਲ।
ਨਹੀਂ ਉਂਝ ਇੱਕ ਗੱਲ ਹੈਗੀ ਆ ਮੰਮੀ, ਚੱਲ ਦੀਦੀ ਨੇ ਤੇ ਮੁੰਡਾ ਹੁਣ ਬਾਹਰ ਘੱਲਣਾ ਵਾ ਤੇ ਇਹਨੂੰ ਪੈਸਿਆਂ ਦੀ ਲੋੜ ਪੈ ਗਈ ਤੇ ਮੰਗਣ ਡਈ। ਮੰਨੂ ਦਾ ਤੇ ਨਿਆਣੇ ਨਿੱਕੇ ਨਿੱਕੇ ਨਾ ਉਹਨੇ ਕੋਈ ਵੱਡਾ ਖਰਚਾ ਕੀਤਾ, ਉਹਨੇ ਪੈਸਿਆਂ ਦਾ ਕਿਤੇ ਦਸ ਵੀਹ ਹਜ਼ਾਰ ਫੜ ਲਿਆ ਉਹਨੇ ਤੁਹਾਡੇ ਕੋਲੋਂ, ਹੋਰ ਉਹਨੇ ਕਿਤੇ ਤੁਹਾਡੇ ਕੋਲ ਲੱਖ ਰੁਪਈਆ ਲੈ ਲਿਆ।
ਆਹ ਵੀਰ ਇੰਨੇ ਇੰਨੇ ਪਾਉਂਦਾ ਰਿਹਾ ਪੈਸੇ ਕਿੱਥੇ?
ਅੱਛਾ, ਜੇ ਤੈਨੂੰ ਗੱਲਾਂ ਆਉਂਦੀਆਂ ਨਾ ਇੰਨੀਆਂ, ਮੈਨੂੰ ਸਤਾ ਨਾ, ਤੇ ਉੱਥੋਂ ਆਪਣੀਆਂ ਟੂੰਬਾਂ ਕੱਢ ਕੇ ਗਹਿਣੇ ਪਾ ਕੇ ਤੇ ਕਢਾ ਦਿਆਂ, ਦੇ ਹੀ ਦੇਣੇ ਉਹਨੇ, ਕਢਾ ਦੇ। ਹਾਂ, ਇਹਨਾਂ ਕੰਮਾਂ ਨੂੰ ਹੀ ਹੁੰਦੀਆਂ ਵਾ।
ਮੰਮੀ ਮੈਂ ਉਹਦੀਆਂ ਟੂਮਾਂ ਥੋੜੀ ਲੈਣ ਆਈ ਆ। ਉਦੋਂ ਤੂੰ ਜਵਾਈ ਦੇ ਲਾਗੇ ਬਹਿ ਕੇ ਵੜ ਵੜੀਆਂ ਛਾਲਾਂ ਮਾਰ ਰਹੀ ਆ ਵੀ ਕੋਈ ਨਹੀਂ ਪੁੱਤ, ਆਪਣੇ ਨਹੀਂ ਸਾਥ ਦੇਣਾ ਬਗਾਨਿਆਂ ਨੇ ਦੇਣਾ ਵਾ, ਔਖੀ ਵੇਲੇ ਆਪਣੇ ਖੜਦੇ ਆ, ਤੇ ਹੁਣ ਔਖੀ ਵੇਲੇ ਤੇ ਮੈਨੂੰ ਲੱਗਦਾ ਭੱਜਣ ਡਏ ਆ, ਮੈਂ ਉੱਥੇ ਕੀ ਮੂੰਹ ਲੈ ਕੇ ਜਾਣਾ ਵਾ?
ਇਵੇਂ ਭੱਜਦੀ ਨੀ ਗੀ।
ਹਾਂ
ਇੱਕ ਕੜਾ ਤੇ ਡੇਢ ਤੋਲੇ ਦਾ, ਡੇਢ ਤੋਲੇ ਦਾ ਕੜਾ ਨਾ ਇੱਕ ਸਾਫ, ਉਹ ਤੋਂ ਲੱਖ ਰੁਪਈਆ ਦੇ ਦੇਣਾ ਮੈਨੂੰ, ਕੱਢ ਕੇ ਦੇ ਮੈਨੂੰ ਲਿਆਦਾ।
ਮੰਮੀ ਹਾਸੇ ਨਾਲ ਹਾਸਾ ਰਿਹਾ ਤੇ ਬਹੁਤੀਆਂ ਗੱਲਾਂ ਨਾ ਕਰੋ, ਗਹਿਣੇ ਵੱਲ ਨਾ ਜਾਓ ਤੁਸੀਂ, ਜਿਹੜੇ ਤੁਹਾਡੇ ਕੋਲ ਆਇਆ ਤੁਸੀਂ ਉਹ ਮੈਨੂੰ ਕਾਪੀ ਫੜਾਓ, ਜੇ ਨਹੀਂ ਤੁਸੀਂ ਜਾਣਾ ਮੈਂ ਕਢਵਾ ਦਿੰਨੀ ਆ। ਉਹ ਕੁੜੀ ਆਈ, ਉਹ ਵੀ ਸਹੁਰਿਆਂ ਤੋਂ ਆਈ ਆ, ਉਹਦੀ ਵੀ ਉੱਥੇ ਕਈ ਸੌ ਇੱਜ਼ਤ ਦਾ ਸਵਾਲ ਆ, ਨਹੀਂ ਚੰਗੇ ਲੱਗੀਦਾ, ਅਸੀਂ ਨਹੀਂ ਮਦਦ ਕਰਨੀ ਕਰਨੀ
ਆਹੋ
ਨਹੀਂ, ਉੱਥੇ ਤੇ ਇੱਕ ਪੈਸਾ ਵੀ ਨਹੀਂ ਹੁਣ ਰਹਿ ਗਿਆ।
ਕਿ
ਤੂੰ ਕਾਪੀ ਵਿਖਾ ਸਾਨੂੰ, ਅਸੀਂ ਨਨਾਣ ਭਰਜਾਈ ਜਾਂਦੀਆਂ ਵਾ ਤੇ ਕਢਾ ਲਿਆਈਏ।
ਮੈਂ ਠੀਕ ਨਹੀਂ, ਮੈਨੂੰ ਮੇਰੀ ਮੈਨੂੰ ਨੀ ਪਤਾ ਕਿੱਥੇ ਰੱਖੀ ਗਈ ਕਾਪੀ, ਮੈਂ ਤਾਂ ਠੀਕ ਨਹੀਂ ਗੀ।
ਹਾਏ ਕਿੱਦਾਂ ਦੀਆਂ ਆਪਣੇ ਡਬਲੀਆਂ ਮਾਰਨ ਡਈ ਆ, ਕੀ ਗੱਲ ਆ? ਹੁਣ ਮੈਂ ਤੇਰੇ ਤਰਲੇ ਲੈਣ ਡਈ, ਦੇ ਦੇ। ਹਾਂ
ਇਹਨੇ ਕਦੀ ਮੈਨੂੰ ਪੁੱਛਿਆ ਤੈਨੂੰ ਕੀ ਗੱਲ ਵਾ? ਹੋਣੀ ਆ ਜਰਾ ਕੁ ਬੈਠੀ ਆ।
ਚੱਲ ਕੋਈ
ਇਹ ਤੇ ਕਿਤੇ ਮੈਨੂੰ ਪਾਣੀ ਨੂੰ ਆਵਾਜ਼ ਨਹੀਂ ਦਿੰਦੀ। ਹੁਣ ਕਾਪੀ ਨੂੰ ਆਂਦੀ, ਕਾਪੀ ਲੱਭ ਲੂਗੀ ਇਹ?
ਲੈ ਮੰਮੀ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ, ਨੌ ਸੱਸ ਵੀ ਆਇਆ ਕਿਉਂ ਨੀ ਆਵਾਜ਼ ਦਿੰਦੀ ਪਾਣੀ ਦੀ?
ਦੀਦੀ ਤੁਹਾਡੇ
ਅਜੇ ਪੁੱਤ ਦਿਨ ਹੈਗੇ ਆ ਨਾ, ਤੇ ਮੈਂ ਤੈਨੂੰ ਵੇਖ ਕੇ ਕਾਪੀ ਦੇ ਦੂੰਗੀ, ਤੂੰ ਅਜੇ ਚੱਲ ਮੇਰੀ ਧੀ ਚਾਹ ਪਾਣੀ ਪੀ ਲਾ।
ਤੁਹਾਡੇ ਆਉਣ ਤੋਂ ਪਹਿਲਾਂ ਇੱਥੇ ਮੈਂ ਰੋਟੀ ਪਕਾਈ ਆ, ਖਵਾਈ ਆ, ਮੈਂ ਤੁਹਾਡੇ ਸਾਹਮਣੇ ਬਾਹਰ ਕੰਮ ਕਰਨ ਡਈ ਸਾਰਾ ਕਰਕੇ ਰਸੋਈ ਦਾ ਫੇਰ ਗਈ ਆ, ਚੰਗੇ ਭਲੇ ਰੋਟੀ ਖਾ ਕੇ ਹਟੇ, ਕੋਈ ਗੱਲ ਹੀ ਨਹੀਂ ਹੋਈ।
ਭੈਣੇ ਮੈਂ ਤੇ ਡਈ ਅੱਗੇ ਕਹਿਣ ਵੀ ਹੱਥ 'ਚ ਉਹਦੇ ਦੋ ਹੀ ਆ, ਹੁਣ ਕਿੰਨਾ ਕੁ ਕੰਮ ਕਰੇ ਉਹ ਵੀ।
ਅੱਛਾ, ਚੰਗੀ ਭਲੀ ਨੇ ਰੋਟੀ ਖਾਧੀ, ਹੁਣ ਰੋਟੀ ਖਾ ਕੇ ਅੰਤਰੀ ਫੂਕਣੀ ਦਵਾਈ।
ਦੀਦੀ ਜੇ ਬੰਦਾ ਬਿਮਾਰ ਹੋਵੇ ਮਹਾਂ ਇੱਕ ਫੁਲਕਾ ਖਾਂਦਾ ਵਾ। ਆ ਮੈਂ ਸਵੇਰੇ ਆਲੂ ਵਾਲੀਆਂ ਲਾਈਆਂ ਤੇ ਇੱਕ ਨਹੀਂ ਦੋ ਨਹੀਂ ਇਕੱਠੇ ਚਾਰ ਆਲੂ ਵਾਲੇ ਪਰੌਂਠੇ ਖਾਦੇ। ਕੀ ਗੱਲ ਬੰਦਾ ਪਰਹੇਜ਼ ਨਹੀਂ ਕਰ ਸਕਦਾ ਜੇ ਸਰੀਰ ਨਹੀਂ ਠੀਕ ਤੇ?
ਆ ਵੇ ਨੀ ਸਿੱਧਾ ਹੀ ਝੂਠ ਐ ਨਾ ਨਾ ਉਹਨਾਂ ਨੂੰ ਆਟਾ ਲਾਇਆ ਈ।
ਤੇ ਆਲੂ ਵਿੱਚ ਕੋਈ ਦੀਦਾ ਨਹੀਂ ਹੈ। ਦੋ ਦੋ ਬੁਰਕੀਆਂ ਤੇ ਚਾਰ ਹੀ ਖਾਣੇ ਸੀ।
ਕਾਹਦੇ ਨਾਲ ਖਾਦੇ ਆ?
ਮੂੰਹ ਨਾਲ ਹੋਰ ਕਾਹਦੇ ਨਾਲ ਖਾਣੇ ਸੀ?
ਨਹੀਂ, ਉੱਪਰ ਦੇਸੀ ਘਿਓ ਲਾ ਕੇ।
ਹਾਏ ਨੀ ਮੈਂ ਮਰ ਜਾ, ਜੇ ਅਸੀਂ ਤੈਨੂੰ ਪਚਣਾ ਵਾ। ਆ ਬਦਾਮਾਂ ਦੀਆਂ ਗਿਰੀਆਂ ਸਰਾਣੇ ਰੱਖ ਕੇ ਬੈਠੀ ਓ, ਇਹਨੇ ਉਹ ਲੀਵਰ 'ਚ ਗਰਮੀ ਕਰਾ ਲੈਣੀ।
ਇਹ ਚੱਬ ਮੇਰੇ ਕੋਲ ਚੱਬੀਆਂ ਜਾਂਦੀਆਂ।
ਕਿਉਂ, ਦੰਦ ਤੇਰੇ ਚੰਗੇ ਭਲੇ, ਚੱਬੀਆਂ ਕੋਈ ਨੀ ਜਾਂਦੀਆਂ, ਬੁੜੀ ਹੋ ਗਈ ਆ।
ਹੂੰ
ਨਾਲੇ ਮੈਂ ਖਾਂਦੀ ਨਹੀਂ, ਮੈਨੂੰ ਤੇ ਅੰਤਰੀ ਸ਼ੂਗਰ ਆ ਤੇ ਮੈਂ ਇਹ ਖਾਣੀਆਂ ਵਾਂ।
ਨਹੀਂ ਤੁਸੀਂ ਖਾਣ ਪੀਣ ਦੀਆਂ ਗੱਲਾਂ ਛੱਡੋ, ਆ ਤੁਸੀਂ ਆਪਣੇ ਧੰਦਾਲ ਜਿਹੜੇ ਆਪਣੇ ਝਮੇਲੇ ਸੋਹ ਲੈਂਦੇ ਆ, ਇਹ ਛੱਡੋ ਤੇ
ਸਭ ਝੂਠ ਆ, ਸਭ ਝੂਠ ਆ।
ਨਾਲ ਇਹਨੂੰ ਨਾਲੇ ਪਤਾ ਵੀ ਚਾਰ ਖਾਦੇ, ਇਹ ਤੇ ਪਕਾ ਕੇ ਉੱਥੇ ਰੱਖ ਦਿੰਦੀ, ਫੜ ਕੇ ਤੇ ਮੈਂ ਆਪ ਖਾਂਦੀ ਆ।
ਮੇਰੇ ਮੁੱਦੇ ਤੇ ਆਓ। ਲੈ
ਹੈਂ, ਉਹ ਦੋ ਐਨਾਂ ਨੇ ਇਹਨੇ ਲਾਏ, ਮਾਸਾ ਮਾਸਾ ਆਟਾ ਲਾ ਕੇ ਦੋ ਖਾਦੇ ਆ, ਇੰਨਾ ਕੁ ਨਾਲ ਦਹੀਂ ਲਿਆ ਦੋ ਫੁੱਟੀਆਂ।
ਦੀਦੀ ਹੁਣ ਗਾਂਹ ਜਦੋਂ ਕਿਤੇ ਰੋਟੀ ਮੈਂ ਪਕਾਉਂਗੀ ਆਲੂ ਵਾਲੀ ਜਾਂ ਕੋਈ ਵੀ ਗੋਭੀ ਵਾਲੀ, ਮੈਂ ਉਹ ਉੱਥੇ ਪਰੇ ਕੈਮਰਾ ਰੱਖ ਲੈਣਾ, ਤੁਹਾਨੂੰ ਮੈਂ ਵੀਡੀਓ ਬਣਾ ਕੇ ਪਾਉਂ ਕਿੰਨੀਆਂ ਖਾਂਦੇ।
ਇਹ ਤੇ ਮੇਰੇ ਨਾਲ ਰੋਟੀਆਂ ਵੀ ਨੌਲਣ ਡੈ ਪਈ ਹੁਣ।
ਜੀ ਮੰਮੀ ਨੌਲਣ ਦੀ ਨਹੀਂ ਮੈਂ ਗੱਲ ਕੀਤੀ, ਮੈਂ ਗੱਲ ਕੀਤੀ ਵੀ ਜੇ ਸਰੀਰ ਨਹੀਂ ਠੀਕ, ਹੁਣ ਆਲੂ ਵਾਲੀਆਂ ਭਾਰੀਆਂ ਸੀ, ਉਹਨਾਂ ਨਾਲ ਤੁਹਾਨੂੰ ਪਤਾ ਗੈਸ ਬਣ
ਚੱਲ ਚੁੱਪ ਕਰ। ਨਹੀਂ ਬਸ ਨਹੀਂ,
ਇਹਨੇ ਪੁੱਤ ਜਿੱਦਣ ਲਿਆ ਨਾ, ਇਹਨੇ ਮੈਨੂੰ ਰੋਟੀਆਂ ਹੀ ਲਾਣਾ ਨਾ, ਇਹਨੇ ਮੈਨੂੰ ਰੋਟੀ ਚੱਜ ਨਾਲ ਦੇਣੀ ਨਾ ਮੈਨੂੰ ਚਾਹ ਦੇਣੀ।
ਜਾਂਦੀ।
ਚੱਲ ਇਹ ਗੱਲਾਂ ਛੱਡੋ, ਤੁਸੀਂ ਆਪਣੇ ਮੁੱਦੇ ਨਾ ਪੁੱਟੋ, ਆ ਮੁਰਦੇ ਖੜੇ ਨਾ ਪੁੱਟੋ, ਮੈਨੂੰ ਤੋਰੋ ਕੇ ਪਾਸੇ, ਮੈਨੂੰ ਪੈਸੇ ਦੇ ਦਿਓ।
ਉਹ ਤੇ ਹੁਣ ਦੋ ਮਹੀਨੇ ਹੋ ਗਏ ਮੈਨੂੰ ਪਾਉਂਦੀ ਨੂੰ, ਪਹਿਲਾਂ ਕਿੱਥੇ ਆ?
ਚੱਲ ਏਦਾਂ ਕਰ, ਚੱਲ ਉਹਦੀ ਵੀ ਮੈਂ ਲੈ ਲੂੰਗੀ, ਤੂੰ ਆਪਣੀ ਕਾਪੀ ਦੇ, ਕਿੱਥੇ ਲਿਆ ਚਾਬੀ ਫੜਾ, ਕਿੱਥੇ ਚਾਬੀ ਤੇ ਫੜਾ, ਮੈਂ ਕਾਪੀ ਲਿਆਵਾਂ।
ਇਹਦੀ ਕਾਪੀ ਤੇ ਵੀ ਹੈਗੇ ਆ। ਨਹੀਂ ਮੈਂ ਆਖਣੀ ਮੇਰੇ ਕੋਲ ਨਾ ਉੱਠਿਆ ਜਾਂਦਾ, ਮੈਨੂੰ ਆਉਣ ਦੇ ਚੱਕਰ, ਮੈਂ ਐਵੇਂ ਡਿੱਗੂਗੀ। ਇੱਥੇ ਹੀ ਉਹ ਬੈਗ ਜਾ ਜਾ ਵੇਖ ਲਓ, ਉਹਦੇ ਵਿੱਚ ਕਾਪੀ ਉਹ ਜਾ ਵੇਖ ਲਓ।
ਲਿਆ ਲਿਆ ਲਿਆ, ਨਹੀਂ ਇੱਥੇ ਲਿਆ, ਵੇਨੇ ਆ ਬਹਿ ਕੇ, ਲਿਆ ਤੇ ਸਹੀ।
ਆਜੋ ਆ।
ਤੁਹਾਨੂੰ ਨੀ ਯਕੀਨ ਆਉਣਾ, ਵੇਖ ਲਓ।
ਕਿੰਨੇ ਪੈਸੇ ਆ? ਸੱਚ ਲਿਆ ਨੀ ਦੀਪ, ਲਿਆ ਭਾਬੀ ਛੇਤੀ ਕਰ ਗਾ। ਚੱਲ ਮੰਮੀ ਇੰਨਾ ਹੀ ਬੜਾ, ਤੂੰ ਕਾਪੀ ਦੇਤੀ ਆ ਤੇ ਅਸੀਂ ਨਨਾਣ ਭਰਜਾਈ ਨੇ ਐ ਮਾਰ ਕੇ ਉਹ ਕਿੱਕ ਤੇ ਜਾਣਾ ਸਕੂਟਰੀ ਤੇ। ਫੜਾ ਲਿਆ।
ਲਈ ਫਿਰੋ ਖਾਲੀ, ਲਈ ਫਿਰੋ ਖਾਲੀ।
ਹੈਂ? ਨਹੀਂ ਤੇਲ ਪਵਾਇਆ ਸਕੂਟਰੀ 'ਚ ਕਿਆ ਵਾ?
ਕੁਛ ਨੀ, ਮੈਂ ਕੀ ਕਹਿਣਾ ਵਾ।
ਅੱਛਾ ਅੱਛਾ, ਆਹੋ ਤੂੰ ਹੁਣ ਕਹਿਣ ਜੋਗੀ ਰਹੀ ਵੀ ਨਹੀਂ ਆ ਤੇ।
ਦੋ ਮਿੰਟ ਖਲੋ ਰਹਿਣਾ ਤੂੰ ਵੀ ਨਹੀਂ।
ਹੈਂ ਕਿੱਦਾਂ ਮੇਰੇ ਵੱਲੋਂ ਕੀਤਾ ਜਿੱਦਾਂ ਜੇਠ ਹੁਣਾ ਤੇਰਾ, ਪਰੇ ਨੂੰ ਮੂੰਹ ਕਰੀ ਜਾਨੀ ਆ।
ਮੈਂ ਵੇਖਣ ਡਈ ਕਿ ਕਿੱਦਾਂ ਉਤਰ ਕੇ ਜਾਊਂਗੀ, ਮੈਨੂੰ ਚੱਕਰ ਆਉਣ ਡਏ ਆ।
ਚੱਲ ਕੋਈ ਨਹੀਂ, ਜਾਣਾ ਜੁਣਾ ਕਿੱਥੇ ਆ, ਕਾਪੀ ਸਾਨੂੰ ਮਿਲ ਗਈ ਆ, ਹੁਣ ਤੇਰੀ ਕੀ ਲੋੜ ਸਾਨੂੰ, ਤੂੰ ਕੌਣ ਤੇ ਮੈਂ ਕੌਣ।
ਨਹੀਂ ਆ ਲੋ। ਆਏ
ਮੰਮੀ ਐਂਟਰੀਆਂ ਨਹੀਂ ਕਰਾਈਆਂ? ਹਾਏ ਮੈਂ ਮਰ ਜਾ,
ਇਹ ਰੱਖੇ ਜਾਣ ਦੀਦੀ, ਹੈ ਨਹੀਂ ਕੱਖ ਵੀ।
ਆ ਤੇ ਖਾਤਾ ਹੀ ਸਾਫ਼ ਆ। ਆ ਵੀ ਕਢਾਏ ਕਿੰਨੇ ਕਿੰਨੇ ਕਢਾਏ ਆ, ਕਢਾ ਕਢਾ ਕਿਹਨੂੰ ਦਿੱਤੇ ਇੰਨੇ ਨੇ ਆ?
ਮੈਂ
ਪੰਜਾਹ ਇੱਕ, ਵੀਹ ਇੱਕ, ਤੀਹ ਇੱਕ।
ਨਹੀਂ ਮੰਨੂ ਨੂੰ ਲੋੜ ਹੀ, ਮੈਂ ਇੱਕ ਵਾਰੀ ਦੱਸਤਾ, ਮੈਨੂੰ ਸਤਾਓ ਨਾ, ਮੰਨੂ ਨੇ ਖੜੇ ਆ।
ਹਾਏ
ਹਾਏ ਨੀ ਮੈਂ ਮਰ ਜਾਣੀ, ਅੱਗ ਲੱਗੇ ਤੇ ਨਿਆਣੇ ਮੇਰੀਆਂ ਜੜਾਂ 'ਚ ਬਹਿ ਗਈ, ਉੱਥੇ ਜਾ ਕੇ ਹਾਂ ਕਰਕੇ ਆ ਗਈ ਜਵਾਈ ਨੂੰ, ਤੇ ਪੈਸਾ ਕਾਪੀ ਤੇ ਕੋਈ ਨਹੀਂ ਆ। ਮੈਨੂੰ ਸਾਰਾ ਪਤਾ ਹੀ ਉਹ ਕੁਛ ਨਹੀਂ ਹੋਇਆ, ਇਹਨੇ ਕੇਸ ਮਾਰੀ ਹੈ ਮੈਨੂੰ ਵੇਖ ਕੇ।
ਜਾਂ ਪਰਾਂ ਹੋ, ਮੈਨੂੰ ਲੰਮੇ ਪੈਣ ਦੋ।
ਆਹ ਲੈ ਇਹਨੂੰ ਕਾਹਦਾ?
ਨਹੀਂ ਪਰਾਂ ਹੋ ਜਾ, ਜਾ ਉੱਥੇ ਉੱਠ ਕੇ ਗੱਲ ਕਰ ਲਓ, ਮੈਨੂੰ ਲੰਮੇ ਪੈਣ ਦੋ।
ਨਹੀਂ ਮੰਮੀ ਤੈਨੂੰ ਮਾਸਾ ਸ਼ਰਮ ਨਹੀਂ ਆਈ ਵੀ ਮੇਰੀ ਧੀ ਦੀ ਕੀ ਇੱਥੇ ਇੱਜ਼ਤ ਹੋਊਗੀ ਅਗਲੇ ਨੇ, ਜਿਨ੍ਹਾਂ ਨੇ ਮੈਂ ਵਿੱਚ ਬੋਲਤਾ ਬਾਂਹ ਕੱਢ ਕੇ ਵੀ ਮੇਰੇ ਭੈਣ ਭਰਾ ਬੜਾ ਸਾਥ ਦਿੱਤਾ। ਮੇਰੀ ਤਾਂ ਤੁਸੀਂ ਇੱਜ਼ਤ ਰੋਲ ਕੇ ਮਾਂ ਬੜੇ ਕੋਈ ਮਾਂ ਵਾਲੇ ਕੰਮ ਨਹੀਂ ਤੂੰ ਕੀਤੇ।
ਚੱਜ ਨਾ ਕਹੂੰ, ਮੈਂ ਤੇਰੀ ਮਾਂ ਵਾਂ, ਚੱਜ ਨਾ ਕਹੂੰ।
ਆ ਫੜ ਲੈ ਆਪਣਾ ਲਫਾਫਾ, ਦੇ ਆ ਮੰਨੂ ਨੂੰ ਇਹ ਵੀ।
ਤੂੰ ਤੇ ਮੇਰੀ ਉਦੋਂ ਦੀ ਜਾਨ ਖਾਧੀ, ਦੇ ਕਾਪੀ, ਦੇ ਚਾਬੀ।
ਵੇਖਿਆ ਭਾਬੀ, ਵੇਖਿਆ ਇਹਨੇ ਕੋਈ ਮਾਂ ਵਾਲਾ ਕੀਤਾ ਮੈਨੂੰ ਹਿਸਾਬ ਦਾ ਸਾਰਾ ਕੁਛ ਧੀ ਆਪਣੀ ਦੇਈ ਜਾਂਦੀ। ਫੜ ਲੈ ਇਹਨੂੰ, ਅੱਗ ਲਾਉਣੀ ਮੈਂ ਚੁੱਲ੍ਹੇ 'ਚ ਬਾਲ ਲਈ।
ਹੁਣ ਦੱਸ ਮੈਂ ਕੀ ਕਰਾਂ, ਕੀ ਉੱਥੇ ਜਵਾਬ ਦਊਂਗੀ ਮੈਂ?
ਇਹਨੂੰ ਆਹੀ ਲੜਸ਼ੀਲਾ ਕਰ, ਇਹਦੇ ਕੋਲ ਸਾਰਾ ਕੁਝ ਹੈਗਾ।
ਮੈਨੂੰ ਤੇ ਆਪ।
ਲੈ
ਜਾ ਨਹੀਂ ਦੇ ਨੀ।
ਉਹ ਕਿਉਂ ਕਰੇ? ਤੂੰ ਲੁੱਟੀ ਆ? ਇੰਨੇ ਪੈਸੇ ਮਾਤਾ ਤੂੰ ਮੇਰੇ ਕੋਲ ਕਢਾ ਕਢਾ ਕੇ ਵਰਤਦੀ ਰਹੀ, ਤੇਰਾ ਔਖੀ ਬੜਾ ਸਾਰਾ ਤੇ ਉਹ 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 ਜੀ ਉਹ ਮਤਿਆਂ ਨਾਲੋਂ ਵੱਧ ਕੇ ਆ, ਮੈਂ ਨਹੀਂ ਇਹਦੇ ਕੋਲ ਵੜਨਾ ਮੁੜਨਾ।
ਇਹ ਨੀ ਭਰਜਾਈ ਲੱਗਦੀ, ਇਹਦੇ ਕੋਲ ਲੱਲਾ।
ਪੰਦਰਾਂ ਉਹਨੇ ਮੇਰੇ ਕੋਲ ਪੰਦਰਾਂ ਲੈ ਕੇ ਨਹੀਂ ਮੋੜਿਆ, ਕਿਤੇ ਫੋਨ ਨਹੀਂ ਕਰਦੀ। ਇਹਨਾਂ ਦੇ ਤਾਂ ਖੂਨ ਹੀ ਸਫੇਦ ਹੋ ਗਏ ਮਾਵਾਂ ਧੀਆਂ ਦੇ। ਮੈਂ ਜਾ ਪੈ ਜਾ, ਤੂੰ ਨਹੀਂ ਮਾਂ। ਇਹੋ ਜਿਹੀਆਂ ਮਾਵਾਂ ਨੂੰ ਕੀ ਕਰਨਾ ਜਿਹੜਾ ਔਖੀ ਵੇਲੇ ਸਾਥ ਨਾ ਦੇਵੇ ਕਿਸੇ ਦਾ।
ਚੱਲ ਕੋਈ ਨਹੀਂ ਮੇਰੀ ਭੈਣ, ਤੂੰ ਨਾ ਰੋ, ਵੇਖ ਲਾ।
ਪਰਾਂ ਰੋ।
ਲੈ ਆ ਧੱਕੇ ਮਾਰਦੀ।
ਦੀਦੀ ਤੇ ਤੂੰ ਇੱਧਰ ਆ ਜਾ ਉੱਠ ਕੇ, ਤੂੰ ਇੱਥੇ ਆ ਮੇਰੀ ਭੈਣ।
ਨਹੀਂ ਕੋਈ ਨਹੀਂ, ਨਹੀਂ ਬਹਿ ਤੂੰ ਬਹਿ। ਭਾਬੀ ਹੁਣ ਮੈਂ ਕੀ ਜਵਾਬ ਦਊਂ ਜਾ ਕੇ?
ਦੀਦੀ ਚੰਗੇ ਭਲੇ ਸਵੇਰੇ ਜਦੋਂ ਤੁਸੀਂ ਆਏ ਤੁਹਾਨੂੰ ਵੇਖ ਕੇ।
ਕੇਸ ਮਾਰ ਲਈ, ਹੁਣ ਮੈਂ ਕੀ ਕਰਾਂ, ਕੀ ਜਾ ਕੇ ਜਵਾਬ ਦੇਵਾਂ ਉੱਥੇ ਦੱਸੋ? ਵੇਖ ਭਾਬੀ, ਜਦੋਂ ਇਹਦੇ ਪੱਲੇ ਕੋ ਹੈਗਾ ਹੀ ਨਹੀਂ ਤੇ ਇਹ ਜਵਾਈ ਦੇ ਸਾਹਮਣੇ ਬਹਿ ਕੇ ਉੱਥੇ ਏਡੇ ਏਡੇ ਵੱਡੇ ਫੋੜ ਮਾਰ ਆਈ ਆ, ਰਾਈ ਦਾ ਪਹਾੜ ਬਣਾ ਕੇ ਆ ਗਈ ਹੈ। ਲੋਕੀ ਏਦਾਂ ਕਿਤੇ ਮਾਵਾਂ ਦੇ ਆਂਦੇ ਪੇਕਿਆਂ ਦੇ ਸਿਰ ਤੇ ਉੱਡੀਆਂ ਫਿਰਦੀਆਂ ਧੀਆਂ, ਸਾਲਾ ਮਾਰਦੀਆਂ, ਮੇਰੇ ਪੇਕੇ ਆ ਜਾ ਲਿਆਏ, ਮੇਰੇ ਪੇਕੇ ਆ ਲਿਆਏ। ਮੈਂ ਜਦੋਂ ਆਉਂਦੀ ਆ ਨਾ, ਮੈਂ ਇੱਥੋਂ ਵੀ ਕੁੱਤੇ ਖਾਣੀ ਕਰਾ ਕੇ ਜਾਣੀ ਤੇ ਉਧਰੋਂ ਵੀ ਕੁੱਤੇ ਖਾਣੀ ਕਰਾ ਕੇ ਆਉਣੀ। ਕਦੀ ਚਾਹ ਦਾ ਘੁੱਟ ਚੰਗੀ ਤਰ੍ਹਾਂ ਨਹੀਂ ਪੀ ਕੇ ਗਈ। ਇਹਨੇ ਮਾਂ ਮੇਰੀ ਨੇ ਕਦੀ ਰੀਝ ਪ੍ਰੀਤ ਨਹੀਂ ਕੀਤੀ। ਇਹਨੇ ਜਦੋਂ ਵੀ ਕਿਤੇ ਮੇਰੇ ਕੋਲ ਜਾਣਾ ਨਾ, ਕਦੀ ਸੂਟ ਨਹੀਂ, ਕਦੀ ਫਰੂਟ ਨਹੀਂ, ਕਦੀ ਦੋਤੇ ਦੇ ਹੱਥ ਤੇ ਸੌ ਰੁਪਈਆ ਨਹੀਂ ਰੱਖਿਆ। ਲੋਕੀ ਮਾਪਿਆਂ ਦੇ ਸਿਰ ਤੇ ਸਾਲਾਂ ਮਾਰਦੀਆਂ ਵਾ, ਭਾਵੇਂ ਧੀਆਂ ਨੂੰ ਕਿੰਨਾ ਮਹਾਰਾਜ ਨੇ ਘਰ ਦਿੱਤਾ ਹੋਵੇ ਤੇ ਪਾ- ਮਾਪਿਆਂ ਤੇ ਆਸ ਹੁੰਦੀ ਆ ਵੀ ਚੱਲ ਮੇਰੀ ਮਾਂ ਆਈ ਆ। ਇਹਨੇ ਜਦੋਂ ਵੀ ਜਾਣਾ ਹੱਥ ਲਮਕਾਉਂਦੀ ਜਾਣਾ ਤੇ ਬਸ ਸਿੰਗੜਾਉਣ ਮੇਰੇ ਨਾਲ ਜਾਣਾ। ਇਹਨੇ ਜੇ ਨਹੀਂ ਹੱਥ ਪੱਲੇ ਤੇ ਕਿਉਂ ਜਿਹੜੇ ਵੱਡੇ ਫੋੜ ਮਾਰ ਆਈ ਉੱਥੇ ਜਵਾਈ ਸਾਹਮਣੇ? ਹੁਣ ਅਗਲੇ ਨੇ ਮੇਰੀ ਭਾਬੀ ਬੇਇੱਜ਼ਤੀ ਕਰਨੀ, ਮੇਰੇ ਤੇ ਜ਼ਿੰਦਗੀ ਖਰਾਬ ਕਰਤੀ।
ਚੱਲ ਕੋਈ ਨਹੀਂ ਨਾ ਮੇਰੀ ਭੈਣ ਤੂੰ ਰੋ ਨਾ। ਵੇਖ ਮੇਰੀ ਗੱਲ ਸੁਣ, ਰੋ ਨਾ, ਏਦਾਂ ਨਾ ਕਰ। ਇੱਧਰ ਵੇਖ, ਜਦੋਂ ਤਿੰਨ ਚਾਰ ਮਹੀਨੇ ਹੋ ਗਏ ਆ ਇਹਨੇ ਰੁਪਈਆ ਮੈਨੂੰ ਪਵਾਉਣ ਨਹੀਂ ਦਿੱਤਾ ਉਹਨੂੰ ਵੀ ਨਹੀਂ ਪਾਉਣਾ, ਫਿਰ ਤੂੰ ਆਪ ਸਿਆਣੀ ਆ, ਮੇਰੇ ਕੋਲ ਆਉਣੇ ਵੀ ਹੋਰ ਕਿੱਥੋਂ ਸੀ। ਪਰ ਫਿਰ ਵੀ ਤੂੰ ਰੋ ਨਾ, ਜੋ ਮੇਥੋਂ ਹੋਊਗਾ ਮੈਂ ਕਰੂੰਗੀ ਜਿੰਨੇ ਜੋਗੀ ਹੈਗੀ ਆ। ਇਹਨੇ ਉਦਾਂ ਹੀ ਮੈਨੂੰ ਬਦਨਾਮ ਜ਼ਿਆਦਾ ਕੀਤਾ ਵਾ, ਮੈਂ ਐਡੀ ਮਾੜੀ ਹੈ ਵੀ ਨਹੀਂ ਹੈ ਜਿੱਡੀ ਇਹਨੇ ਕਰਕੇ ਰੱਖਤੀ ਆ। ਇਦਾਂ ਕਰੂੰਗੀ, ਜਿਹੜੇ ਮੈਂ ਥੋੜ੍ਹੇ ਥੋੜ੍ਹੇ ਕਰਕੇ ਜੋੜੇ ਆ, ਰੁਪਈਆ ਤੇ ਮੇਥੋਂ ਹੈਗਾ ਪੰਜਾਹ ਸੱਠ ਹਜ਼ਾਰ, ਇਹ ਤੋਂ ਵੱਧ ਤੇ ਮੈਂ ਵੀ ਨਹੀਂ ਉਹ ਕਰ ਸਕਦੀ, ਤੇ ਤੈਨੂੰ ਮੈਂ ਰੁਪਈਆ ਦਿੰਨੀ ਆ ਪੰਜਾਹ ਹਜ਼ਾਰ, ਤੇ ਮੇਰੀ ਭੈਣ ਤੂੰ ਆਪਣਾ ਟਾਈਮ ਸਾਰ ਲਾ, ਤੇ ਹੁਣ ਇੰਨਾ ਹੀ ਕਰ ਸਕਦੀ ਉਹ ਮੈਂ। ਬਾਕੀ ਫੋਨ ਕਰੂੰਗੀ ਭਰਾ ਤੇਰੇ ਨੂੰ, ਜੇ ਉਹ ਕੁਝ ਤੇਰੀ ਮਦਦ ਕਰ ਸਕਿਆ ਤੇ ਉਹ ਤੇਰੇ ਅਕਾਊਂਟ 'ਚ ਵੱਖਰੇ ਪਾ ਦੂਗਾ।
ਵੇਖ ਲੈ ਭਾਬੀ, ਮਾਵਾਂ ਕਮਾਵਾਂ ਹੋ ਜਾਂਦੀਆਂ ਈ। ਮੈਂ ਭਰਜਾਈ ਕੰਮ ਆਈ, ਚੱਲ ਤੂੰ ਇੰਨੀ ਗੱਲ ਕਹਿ ਦਿੱਤੀ, ਮੇਰਾ ਕਿਤੇ ਮਨ ਲਹੂ ਵੱਧ ਗਿਆ ਵੀ ਚੱਲ ਮੈਨੂੰ ਥੋੜ੍ਹਾ ਦੀ ਆਸ ਹੋਈ, ਅਗਲੇ ਨੂੰ ਜਵਾਬ ਤੇ ਦਊਂ। ਚੱਲ ਕੋਈ ਨਹੀਂ, ਮੈਂ ਏਦ ਵਾਧਾ ਹੱਟਾ ਕਰਕੇ ਲੱਖ ਹੀ ਦੱਸਣਾ, ਮੈਂ ਬੇਇੱਜ਼ਤੀ ਥੋੜੀ ਕਰਾਉਣੀ ਆ। ਇਹ ਹੁਣ ਉੱਥੇ ਕਰ ਤੇ ਆਈ, ਉੱਥੇ ਵਾਅਦੇ ਜਵਾਈ ਨਾ।
ਚੱਲ ਕੋਈ ਨਹੀਂ, ਤੂੰ ਰੋ ਨਾ, ਮੈਂ ਤੈਨੂੰ ਦਿੰਨੀ ਆ, ਨਾਲੇ ਮੈਂ ਚਾਹ ਧਰਾਂ ਤੇ ਚਾਹ ਪੀ ਕੇ ਤੇ ਫਿਰ ਮੈਂ ਤੈਨੂੰ ਦਿੰਨੀ ਤੇ ਚੱਲ ਜਾ।
ਪਿਆ ਦੇ ਘੁੱਟ ਚਾਹ, ਮੈਂ ਜਾਵਾਂ।
ਆਹੋ ਰੋ ਨਾ ਹੁਣ ਤੂੰ, ਚੱਲ ਚੁੱਪ ਕਰ।
ਮੰਨੂ ਕੋ ਚੱਲ ਜਾ, ਉੱਥੇ ਬਹਿ ਜਾ, ਜੇ ਇੰਨੀ ਠੰਡ ਪੈਂਦੀ ਤੈਨੂੰ। ਮੰਨੂ ਨਾ ਮੈਨੂੰ ਤੇ ਤੂੰ ਮਾਂ ਮਿੱਟਰੀ ਕਰ ਛੱਡਿਆ ਵਾ।
ਸਾਰਾ ਕੁਝ ਹੈਗਾ ਇਹਦੇ ਕੋਲ, ਵੇਖਿਆ ਕਿ ਨਹੀਂ?
ਤਾਂ ਯਾਰ ਮੰਨ ਬੜੀ ਖੁਸ਼ ਹੁੰਦੀ ਹੁਣ।